ਕਰੀਏ ਸ਼ੁਰੂ।
ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੈਪੀ ਦੇ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਹੈਗਾ ਵੀਰ ਦਾ, ਖਾਸ ਤੌਰ ਤੇ ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ। ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਵੈੜਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਉੱਚੇ ਬੱਚੇ ਦੇ ਵਿੱਚ ਆ। ਬਾਕੀ ਤਿੰਨ ਵੈੜਾਂ ਦੀ ਡਿਟੇਲ ਵੀਰ ਹੈਪੀ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਹੈ ਜੀ। ਗੱਭਣ ਪਸ਼ੂ ਵੀ ਤੁਹਾਨੂੰ ਦਿਖਾ ਦਾਂਗੇ, ਜਿਹੜਾ ਕੋਈ ਗੱਭਣ ਪਸ਼ੂ ਆ। ਬਾਕੀ ਚੌਂ ਥਣਾਂ ਦੀ ਟਿੱਪ ਕੇ ਤਸੱਲੀ ਤੁਸੀਂ ਕਰ ਲਿਓ। ਜਿਹੜਾ ਪਸ਼ੂ ਸੋਇਆ ਸਵਾਇਆ ਦੋਸਤੋ, ਆਪਾਂ ਅੱਜ ਇਸ ਵੀਡੀਓ ਦੇ ਵਿੱਚ ਦਿਖਾਉਣਾ ਤੁਹਾਨੂੰ। ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਆ ਕਰੋ, ਤਾਂ ਜੋ ਦੋਸਤੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਮੁਸ਼ਕਲ ਆ ਜਾਂ ਉਲਾਂਭਾ ਤੁਹਾਨੂੰ ਨਾ ਜਿਹੜਾ ਫੇਸ ਕਰਨਾ ਪਵੇ। ਇਸ ਕਰਕੇ ਤਸੱਲੀ ਆ ਉਹ ਪਹਿਲਾਂ ਕਰ ਲਿਆ ਕਰੋ ਆਪਣੀ ਸਾਈ ਬਿਆਨਾ ਕਰਕੇ। ਬੁਰਜ ਨੱਥੂ ਕੇ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਪੱਟੀ, ਪੱਟੀ ਦੀ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਆ। ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਦੋਸਤੋ ਲਹਿੰਦੇ ਪਾਸੇ ਵੱਲ ਜਿਹੜੀ ਸਰਹਾਲੀ ਤੋਂ ਸੜਕ ਪੱਟੀ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂਕੇ ਆ। ਇਸ ਦੇ ਬਿਲਕੁਲ ਉਲਟ ਆਮੋ ਸਾਹਮਣੇ ਪਿੰਡ ਬੁਰਜ ਰਾਏਕੇ ਆ। ਆਓ ਕਰਦੇ ਹਾਂ ਗੱਲਬਾਤ ਵੀਰ ਹੈਪੀ ਦੇ ਨਾਲ। ਹੈਪੀ ਭਰਾ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਮਹਾਰਾਜ?
ਹਾਂਜੀ, ਐ ਕਿਰਪਾ ਸਤਿਗੁਰ ਦੀ ਜੀ।
ਚਲੋ ਸ਼ੁਕਰ ਆ।
ਹਾਂਜੀ
ਅੱਛਾ ਹੈਪੀ, ਕਿੱਦਾਂ ਵੀਰੇ ਪਸ਼ੂ ਉਦੋਂ ਆਪਣੇ ਹੋ ਗਏ ਸੀ ਸੇਲ?
ਹਾਂਜੀ, ਵੇਖੇ ਵੇਖੇ ਸੰਧੂ ਸਾਹਿਬ, ਇੱਕੋ ਵੈੜ ਰਹਿ ਗਈ, ਫਿਰ ਢਿੱਲੀ ਹੋ ਗਈ, ਦਿੱਤੀ ਫਿਰ ਆਪਾਂ ਘੱਲੀ ਨਹੀਂ।
ਨਹੀਂ ਘਲਾਈ ਫਿਰ?
ਹਾਂਜੀ, ਉਹ ਖਰਾਬ ਹੋ ਗਈ ਵੈੜ।
ਅੱਛਾ ਅੱਛਾ ਜੀ, ਚਲੋ ਇਹ ਵੀ ਮੁਸ਼ਕਲਾਂ ਕਿਤੇ ਨਾ ਕਿਤੇ ਆਉਂਦੀਆਂ ਰਹਿੰਦੀਆਂ, ਵੱਡੀਆਂ ਫੇਸ ਕਰਨੀਆਂ ਪੈਂਦੀਆਂ ਨੇ।
ਹਾਂਜੀ, ਬਸ ਜੀ ਬਸ ਜੀ, ਚਲੋ ਇਸ ਨੂੰ ਤੋਂ ਲੈਣੀ ਇਦਾਂ ਦੀ ਆ।
ਆ ਬਸ ਬਸ ਬਸ।
ਹਾਂਜੀ
ਤੇ ਅੱਛਾ ਹੈਪੀ, ਅੱਜ ਵੀਰੇ ਪਸ਼ੂ ਟੋਟਲ ਆਪਣੇ ਕੋਲ ਪੰਜ ਕੁ ਨਗ ਨੇ ਹੈ?
ਸੰਧੂ ਸਾਹਿਬ, ਪੰਜ ਨਾ ਕੇ ਤਿੰਨ ਵੈੜਾਂ, ਦੋ ਵੈੜਾਂ ਸੂਈਆਂ ਵਾ ਰਾਤ ਦੀਆਂ, ਤੇ ਇੱਕ ਮੈਂ ਉੱਚੇ ਬੱਚੇ ਦੇ ਡੇਢ ਦੋ ਮਹੀਨੇ ਸਮਾਂ ਵਾ, ਤੇ ਇੱਕ ਮੈਂ ਤਾਜੀ ਆ, ਤੇ ਇੱਕ ਵੈੜ ਗੱਭਣ ਦੂਜਣ।
ਅੱਛਾ ਜੀ। ਅੱਛਾ ਜੀ, ਲੈ ਲੈ ਵੀ। ਅੱਛਾ ਹੈਪੀ, ਜਿਹੜੀ ਨੀਲੀ ਦੀ ਮੈਂ ਉੱਚੇ ਬੱਚੇ 'ਚ ਹੀ ਆ?
ਸੰਧੂ ਸਾਹਿਬ, ਇਹ ਦੋ ਮਹੀਨੇ ਹੋ ਗਏ ਮੈਂ ਸੂਈ ਨੂੰ।
ਅੱਛਾ, ਲੈ ਵੀ ਮਗਰ ਕੱਟੀ ਆ ਤੇ
ਹਾਂਜੀ, ਕੱਟੀ ਮਗਰ ਮੈਂ ਦੇ। ਹਾਂਜੀ, ਮਗਰ ਕੱਟੀ ਹੋਈ ਪਿਓਰ niliravi ਦੀ ਮੈਂ ਜੋ ਵੇਖ ਲਓ।
ਹਾਂ niliravi ਦੀ ਮੱਝ ਆ। ਕੋਈ ਢਾਈਆਂ ਤਿੰਨਾਂ ਕੁ ਮਹੀਨਿਆਂ ਦਾ ਸੂਆ ਕਿ ਜ਼ਿਆਦਾ?
ਸੰਧੂ ਸਾਹਿਬ, ਦੋ ਮਹੀਨੇ ਉਹ ਡੇਢ ਦਾ, ਆਪਾਂ ਦੋ ਦਾ ਮੰਨ ਕੇ ਚੱਲ ਗਏ, ਦੁੱਧ ਦੇ ਕੱਟੀ ਨੂੰ ਛੱਡਦੇ ਰਹੇ ਆ।
ਅੱਛਾ ਜੀ, ਲਓ ਜੀ।
ਹਾਂਜੀ
ਸੋ ਡੇਢ ਦੋਸਤੋ ਦੋ ਦੋ ਕੁ ਮਹੀਨੇ ਦਾ ਸੂਆ ਕੋਈ ਵੀਰ ਮੰਨ ਲੇ, ਮਗਰ ਕੱਟੀ ਆ। ਆ ਤੁਸੀਂ ਬੱਚਾ ਵੇਖ ਰਹੇ ਜੇ ਨਾਲ। ਅੱਛਾ ਹੈਪੀ, ਹੁਣ ਇਹਦੇ ਥੱਲੇ ਦੁੱਧ ਕਿੰਨਾ ਮੱਝ ਦੇ?
ਸੰਧੂ ਸਾਹਿਬ, ਦੁੱਧ ਨੌ ਕਿਲੋ ਆਪਾਂ ਅੱਠ ਕਿਲੋ ਕਹਿ ਕੇ ਦੇਵਾਂਗੇ।
ਨੈਟ ਜਿਹੜਾ ਆਪਾਂ ਚਵਾ ਦੇਵਾਂਗੇ ਅੱਠ।
ਮੈਂ ਕਹਿੰਦਾ ਅੱਠ ਕਿਲੋ ਆਪਾਂ ਚਵਾ ਕੇ ਦੇਵਾਂਗੇ, ਦੋ ਟਾਈਮ ਤਿੰਨ ਟਾਈਮ, ਆਪਣੇ ਤੋਂ ਰਾਤ ਹੀ ਅਜੇ ਆਈ ਆ।
ਠੀਕ ਹੈ ਜੀ।
ਹਾਂਜੀ
ਤੇ ਅੱਜ ਤੁਸੀਂ ਦੋ ਟਾਈਮ ਦੀ ਚਵਾਈ ਕਰ ਲਈ ਕੋਈ ਰਾਤ ਤੇ ਹੁਣ ਮਾਰਨਿੰਗ ਸਵੇਰ?
ਹਾਂਜੀ, ਨਹੀਂ ਸੰਧੂ ਸਾਹਿਬ, ਅਜੇ ਕਰਨੀ ਪਤਾ ਨੂੰ ਝੂਠ ਮਾਰੀ ਜਾਈਏ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇੱਕ ਦੇ ਡੰਗ ਦੀ ਚਵਾਈ ਵੀਰਾਂ ਦਾ ਵੀ ਆਪਾਂ ਕੀਤੀ ਹੈ, ਨੌ ਕਿਲੋ ਪਰ ਅੱਠ ਕਿਲੋ ਮੰਨ ਕੇ ਤੁਸੀਂ।
ਉਹਨਾਂ ਦੇ ਘਰੇ ਆਪਾਂ ਦੋ ਟਾਈਮ ਚੋਈ, ਇੱਕ ਟਾਈਮ ਆਪਾਂ ਘਰੇ ਚੋਈ ਆਪਦੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ
ਲਓ ਜੀ, ਅੱਠ ਕਿਲੋ ਦੋਸਤੋ ਦੁੱਧ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਦੋ ਮਹੀਨਿਆਂ ਦੀ ਸੂਈ ਤਾਂ ਬਾਕੀ ਮਿਲਣ ਮੁੱਲ ਮਿੱਠੀ ਆ ਬਿਲਕੁਲ।
ਸੰਧੂ ਸਾਹਿਬ, ਆਪਾਂ ਤੁਹਾਨੂੰ ਧਾਰਾਂ ਮਰਾ ਹੀ ਦੇਣੀਆਂ, ਆਪਾਂ ਚੌਵਾਂ ਡੰਗਰਾਂ ਦੇ ਸੂਏ ਸਵਾਏ ਡੰਗਰ ਆ, ਧਾਰਾਂ ਆਪਾਂ ਤੁਹਾਨੂੰ ਵਿੱਚੇ ਮਰਾ ਦੇਣੀਆਂ।
ਆਹਾ, ਚਲੋ ਲਿਆਓ ਵੀਰ ਹੈਪੀ।
ਹਾਂਜੀ, ਕੋਈ ਉਹੋ ਜਿਹੀ ਗੱਲਬਾਤ ਹੋਵੇ ਤਾਂ ਆਪਾਂ ਕਹਿ ਦਈਏ ਵੀ ਆਹ ਨਹੀਂ ਧਾਰਾਂ ਨਹੀਂ ਮਰਾਉਣੀਆਂ।
ਬਿਲਕੁਲ ਜੀ। ਲਓ ਦੋਸਤੋ, ਸੂਏ ਸਵਾਏ ਪਸ਼ੂ ਆ, ਵੈਸੇ ਜੇਕਰ ਹੋ ਸਕਿਆ ਜਿੰਨੀ ਵੀ ਤਸੱਲੀ ਆਪਾਂ ਵਿੱਚ ਕਰਾ ਦਿਆਂਗੇ, ਕੋਈ ਧਾਰਾਂ ਮਾਰ ਕੇ ਦੋ ਦੋ ਚਾਰ ਚਾਰ ਤੁਹਾਨੂੰ ਦਿਖਾ ਦਾਂਗੇ, ਠੀਕ ਆ।
ਹਾਂਜੀ,
ਸੋ ਨੀਲੀ ਰਾਵੀ ਦੇ ਵਿੱਚ ਮੱਝ, ਠੀਕ ਆ, ਵਾਈਟ ਫੇਸ ਤੇ ਬਾਕੀ ਬਾਡੀ ਬਣਤਰ ਤੁਸੀਂ ਇਸ ਮੱਝ ਦੀ ਚੈੱਕ ਕਰ ਸਕਦੇ ਜੇ, ਠੀਕ ਆ।
ਉਹਦਾ ਵੇਖ ਲਓ ਪਿਓਰ niliravi ਦੀ ਜੋ।
ਆ ਲਓ,
ਅੱਛਾ ਸੰਧੂ ਤੀਜਾ ਸੂਆ ਜੋ।
ਬਾਕੀ ਚੌ। ਅੱਛਾ ਜੀ, ਅਗਲੇ ਪਿਛਲੇ ਥਣਾਂ ਦੀ ਬਿਲਕੁਲ ਬਰਾਬਰ ਚੋਣ।
ਹਾਂਜੀ, ਮੈਂ ਕਹਿੰਦਾ ਓਕੇ ਆ ਜੀ।
ਲਓ ਵੀ ਬਾਕੀ ਦੋਸਤੋ ਅੱਠ ਕਿਲੋ ਦੁੱਧ, ਅੱਠ ਕਿਲੋ ਦੀ ਤਸੱਲੀ ਤੁਸੀਂ ਕਰ ਲਿਓ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ ਤੇ ਸੂਬਿਆਂ ਦੇ ਵਿੱਚ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ ਤੀਜੇ।
ਸੰਧੂ ਸੱਜਰਾਂ ਨੂੰ ਜ਼ਿਆਦਾ ਕਰਦੀ ਕੁੜੇ ਬੱਚੇ ਦਾ।
ਬਾਕੀ ਅੱਗੇ ਕਿਸੇ ਵੀਰ ਦੀ ਆਪੋ ਆਪਣੀ ਸਮਝ ਆ ਤੁਹਾਡੀ।
ਓਏ ਆ ਜਾ ਆ ਜਾ, ਇੱਥੇ ਹੀ ਆ। ਓਏ ਆਵੇ, ਇੱਥੇ ਹੀ ਲੱਗ ਗਈ ਆ।
ਬੜਾ ਬੱਚੇ ਦਾ ਬਹੁਤ ਕਰਦੀ ਹੈ।
ਸਮਝਦਾ ਬੱਚੇ ਸੱਜਰਾਂ ਨੂੰ ਜ਼ਿਆਦਾ ਕਰਦੀ ਆ ਤੇ ਇੰਨਾ ਸੱਜਰ ਨਹੀਂ ਕਰਦੀ ਮੈਨੂੰ ਜ਼ਿਆਦਾ ਕੋਈ ਜਿੰਨਾ ਇਹ ਕਰਦੀ।
ਲੈ ਵੀ
ਆਵੇ ਇੱਥੇ ਹੀ ਆ।
ਲੈ ਵੀ
ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਹੈਪੀ ਮੁੱਲ ਕੀ ਕਰਤਾ ਫਿਰ ਇਹਦਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਜੇ ਹੁਣ ਤੈਨੂੰ ਉਹਦਾ ਵੀ ਸੱਜਾ ਤਾਂ ਕੋਈ ਟਾਮੀ ਟਾਮੀ ਲੱਭਦੀ ਆ, ਇਹੋ ਵੇਚਣੀਆਂ ਪੈਣੀਆਂ।
ਆ
ਮੁੱਲ ਕਰਨ ਨੂੰ ਸੱਠ ਕਰ ਲਈਏ, ਬਾਹਰ ਕਰ ਲਈਏ, ਸਤਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਪੂਰੇ।
ਸਤਵੰਜਾ ਹਜ਼ਾਰ ਚੋਂ
ਸੰਧੂ ਪਚਵੰਜਾ ਹਜ਼ਾਰ ਦੋ ਸੌ ਰੁਪਈਆ ਛੋੜ ਹੋਊਗੀ ਪੂਰੇ ਪਚਵੰਜਾ ਚੋਂ।
ਪਚਵੰਜਾ ਚੋਂ।
ਕੋਈ ਵੀਰ ਇਹ ਨਾ ਆਖੇ ਪੰਜਾਹ ਲੈ ਲਾ, ਬਵੰਜਾ ਲੈ ਲਾ, ਮੈਂ ਆਪਾਂ ਕੋਈ ਜਾਇਜ਼ ਹੀ ਕਮਾਈ, ਕੋਈ ਜ਼ਿਆਦਾ ਨਹੀਂ ਦੇ ਹੈਗੀ।
ਲਓ ਜੀ, ਹਾਂ ਠੀਕ ਹੈ ਜੀ,
ਤੁਹਾਨੂੰ ਪਤਾ ਮਗਰੋਂ ਮਾਲ ਮੋਲਣਾ ਹੀ ਆਉਂਦਿਆ ਵਾ, ਸ਼ੋਰ ਛੱਪਾ ਹੋਊਗਾ ਸੰਧੂ ਸਾਹਿਬ।
ਪਚਵੰਜਾ ਚੋਂ ਮਾਨਤਾਨ। ਠੀਕ ਹੈ ਜੀ।
ਹਾਂਜੀ, ਕੋਈ ਜ਼ਿਆਦਾ ਨਹੀਂ ਵੀ ਇਹ ਜੋ ਪੰਜ ਛੱਡ ਦਾਂਗੇ, ਛੇ ਛੱਡ ਦਾਂਗੇ, ਮਾਨਤਾਨ ਆਏ ਦਾ ਹਜ਼ਾਰ ਪੰਜ ਸੌ ਜ਼ਰੂਰ ਹੋਊ ਜ਼ਿਆਦਾ ਨਹੀਂ।
ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ, ਅੱਠ ਕਿਲੋ ਦੁੱਧ ਦੋਸਤੋ ਚੋਗੇ, ਕੋਈ ਵੀਰ ਤਸੱਲੀ ਕਰ ਲੇ।
ਧਾਰਾਂ ਆਖੋਗੇ ਤੁਹਾਨੂੰ ਮਰਾ ਦਾਂਗੇ। ਹਾਂਜੀ,
ਹੈਪੀ ਅੱਗੇ ਵੀਰ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਵਹਿੜ ਆ ਗਈ ਹੈ ਝੁੰਗੀ, ਐਰ ਸ਼ਹਿਰ ਝੁੰਗੀ ਆ, ਸਿੰਘ ਹੈਗੇ ਹੈ।
ਤੇ ਸੰਧੂ ਸਾਹਿਬ ਐਰ ਸ਼ਹਿਰ ਐਰ ਜੋ। ਹਾਂਜੀ, ਝੁੰਗੀ ਰਾਤ ਦੀ ਸੂਈ ਸੰਧੂ ਸਾਹਿਬ।
ਅੱਛਾ ਅੱਛਾ, ਲਓ ਜੀ,
ਹਾਂਜੀ, ਵੇਖ ਲੋ ਲੇਵਾ ਕੀ ਲੱਗਾ ਵੈੜ ਨੂੰ।
ਰਾਤ ਹੀ ਸੂਈ ਹੈ ਦੋਸਤੋ। ਬਾਕੀ ਤੁਹਾਨੂੰ ਇੱਕ ਵਾਰੀ ਥਣ ਆਪਾਂ ਬਿਲਕੁਲ ਨੇੜਿਓਂ ਦਿਖਾ ਦਈਏ। ਥਣ ਥੁਣ ਦੀ ਬਿਲਕੁਲ ਕੁਆਲਿਟੀ ਚੰਗੀ ਆ, ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ। ਬੱਚਾ ਮਗਰ ਤੇ ਕੀ ਆ ਗਿਆ?
ਸੰਧੂ ਸਾਹਿਬ ਵੱਛਾ ਦੋਵੇਂ ਦੋਵੇਂ ਮਗਰ ਵੱਛੇ ਆ।
ਜਿਹੜੀਆਂ ਸੂਈਆਂ ਤਾਜ਼ੀਆਂ ਹੈ।
ਹਾਂਜੀ, ਦੋਵੇਂ ਮਗਰ ਵੱਛੇ ਆ।
ਲਓ ਵੀ ਦੋ ਮਗਰ ਬੱਚੇ ਆ ਦੋਸਤੋ, ਜਿਹੜੀਆਂ ਦੋਵੇਂ ਆਪਾਂ ਬਿਲਕੁਲ ਤਾਜ਼ੀਆਂ ਤੁਹਾਨੂੰ ਦਿਖਾਉਣਾ। ਇਹ ਐਰ ਸ਼ਹਿਰ ਦੇ ਵਿੱਚ ਹੀ ਆ ਜਾਂਦੀ ਹੈ, ਝੁੰਗੀ ਆ, ਠੀਕ ਹੈ ਜੀ। ਤੇ ਬਾਕੀ ਬਾਡੀ ਬੂਡੀ ਤੁਸੀਂ ਵੇਖ ਲਓ, ਸੂਸਵਾ ਦੇ ਵਿੱਚ ਆ ਕਰਮ ਵਾਲੀ, ਜਿੱਦਾਂ ਰਾਤ ਹੀ ਸੂਈ ਹੈ ਤੇ ਜੇਰ ਪਾਤੀ ਸੀ ਪੂਰੀ।
ਸੰਧੂ ਐ ਜੇ ਰੋਕ ਕੇ ਆਪਣੇ ਤੋਂ ਵੀਡੀਓ ਬਣੀ ਪਈ ਜੇਰ ਦੀ।
ਠੀਕ ਆ। ਤੇ ਬੋਲਾ ਚੋਇਆ ਥੋੜਾ ਪਤਾ।
ਹਾਂਜੀ ਸੰਧੂ ਸਾਹਿਬ, ਦੋ ਤਿੰਨ ਕਿਲੋ ਚੋਇਆ, ਮੈਂ ਆਖੀ ਆ ਛੇ ਸੌ ਦਾ ਸੱਤ ਸੌ ਦਾ, ਆਪਾਂ ਨੂੰ ਉਹ ਫਾਇਦਾ ਨਹੀਂ ਕਹਿੰਦਾ।
ਹਾਂ ਨਹੀਂ ਬਸ ਉਸ ਬਿਹਾਵ ਤੇ ਇਹ ਦੱਸ ਦੇ ਆਪਣੇ ਥਣ ਥੁਣ ਵਧੀਆ ਨਿਕਲੇ ਆ ਚੰਗੇ।
ਹਾਂਜੀ, ਮੈਂ ਕਹਿੰਦਾ ਸੰਧੂ ਸਾਹਿਬ ਧਾਰ ਬਹੁਤ ਚੋਣ ਚੰਗੀ ਨਿਕਲੀ ਆ। ਜਿਹੜਾ ਵੀ ਡੰਗਰ ਸਾਨੂੰ ਤਸੱਲੀ ਆਪਣੇ ਥਣਾਂ ਦੀ, ਕੋਈ ਭੂਰ ਛਿੱਟਾ ਥਣ ਵੱਧ ਘੱਟ ਹੋਵੇ ਤੇ ਗੱਡੀ ਦਾ ਕਿਰਾਇਆ ਆਪਣਾ ਹੋਊਗਾ।
ਠੀਕ ਆ ਜੀ, ਠੀਕ ਆ।
ਕੋਈ ਇੱਥੇ ਆ ਕੇ ਵੀ ਚਲੋ ਵੀ ਤੇਲ ਖਰਚਾ ਲਾਵਾਂ ਜੇ ਥਣ ਚ ਵੱਧ ਘੱਟ ਕੋਈ ਹੋਊ ਤੇ।
ਲੈ ਵੀ ਲੈ ਵੀ ਹੈਪੀ, ਇਹ ਵੀ ਖੋਲ ਕੇ ਕਰੀਏ ਪੇਸ਼।
ਹਾਂਜੀ, ਬਾਕੀ ਸੰਧੂ ਸਾਹਿਬ ਉਹ ਘਰ ਵਾਲੇ ਜਾਂਦੇ ਵੀ ਇਹਨੇ ਪਹਿਲਾਂ ਨੇ ਬਾਰਾਂ ਕਿਲੋ ਦਿੱਤਾ ਵਾ, ਤੇ ਜਿਹੜੇ ਹਿਸਾਬ ਨਾਲ ਲੇਵਾ ਇਹਨੇ ਦਿੱਤਾ ਵੀ ਹੋਊਗਾ।
ਅੱਛਾ ਜੀ, ਹਾਂ ਹਾਂ ਚਲੋ ਕਈ ਨਾਰਮਲ।
ਹਰ ਕੀ ਜ਼ਿਆਦਾ ਨਹੀਂ, ਆਪਾਂ ਹਰ ਕੀ ਨੇ ਹਰ ਕੀ ਬਾਰਾਂ ਤੇਰਾਂ ਕਿਲੋ ਚਵਾਈ ਗਈ ਬਹੁਤ ਆ।
ਹਾਂ ਨਹੀਂ ਇੰਨਾ ਦੁੱਧ ਦਿੱਤੀ ਜਾਵੇ ਥੋੜਾ ਕਿਤੇ ਦਸ ਬਾਰਾਂ ਲੀਟਰ ਦੁੱਧ ਬਹੁਤ ਹੁੰਦਾ ਜੀ।
ਹਾਂਜੀ, ਬਸ ਜੀ ਬਸ ਜੀ।
ਠੀਕ ਹੈ ਜੀ। ਸੋ ਬਾਰਾਂ ਕੁ ਕਿਲੋ ਦੋਸਤੋ ਐਸਟੀਮੇਟ, ਕੋਈ ਵੀਰ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਰੰਗ ਪ੍ਰਿੰਟ ਜਿੱਦਾਂ ਆਪਾਂ ਨਾਰਮਲ ਇੱਕ ਐਰ ਸ਼ਹਿਰ ਦੀਆਂ ਵਹਿੜਾਂ ਵੇਖਦੇ ਆ, ਐਰ ਸ਼ਹਿਰ।
ਸੋ ਝੁੰਗੀ ਵੈੜ ਪਿਓਰ ਐ ਸ਼ਹਿਰ ਆ।
ਹਾਂ
ਬਾਕੀ ਇਹਦੇ ਨਾਲ ਸੂਸਾ ਚਾਹੀ ਨਵਾਈ ਧਵਾਈ ਨਹੀਂ ਅਜੇ।
ਹਾਂ ਬਿਲਕੁਲ ਬਿਲਕੁਲ ਠੀਕ ਹੈ ਜੀ। ਸੋ ਇੱਕ ਡੰਗ ਦੀ ਯਾਰੀ ਦੋਸਤੋ ਚਵਾਈ ਆ ਕੋਈ ਤਿੰਨ ਕੁ ਦੋ ਢਾਈ ਤਿੰਨ ਚਾਰ ਕਿਲੋ ਤਿੰਨ ਕਿਲੋ ਜਿਹੜੀ ਬੌਲੇ ਤੇ ਚਵਾਈ ਹੋਈ ਆ।
ਸੰਧੂ ਸਾਹਿਬ ਤਿੰਨ ਕਿਲੋ ਚੋਇਆ ਬੱਚੇ ਨੂੰ ਚੰਗਾ ਗਏ, ਐਵੇਂ ਕਹੀਏ ਛੇ ਚੋ ਦਾ ਸੱਤ ਚੋ ਦਾ ਫਾਇਦਾ ਕੋਈ ਨਹੀਂ ਜੀ।
ਹਾਂ ਹਾਂ ਠੀਕ ਆ ਬਿਲਕੁਲ ਜੀ।
ਕੀ ਕਰਮ ਵਾਲੀ ਐ, ਸੀਲ ਠੰਡੀ ਆ ਸੀ ਆ ਵੇਖ ਲਓ
ਹਾਂ ਲਓ ਜੀ। ਤੇ ਕੱਦ ਜਿਹੜਾ ਦੋਸਤੋ ਵੇਲ ਵੂਲ ਸੋਹਣੀ ਆ, ਲੰਬਾਈ ਪੂਰੀ ਆ, ਕੱਦ ਮੀਡੀਅਮ ਮੰਨ ਕੇ ਤੁਸੀਂ ਸੌਦਾ ਕਰ ਲਿਓ, ਮੀਡੀਅਮ ਹਾਈਟ ਆ।
ਝੁੰਗੀ ਜੋ। ਸੰਧੂ ਸਾਹਿਬ ਨਾ ਵੱਡੀ ਆ ਤੇ ਨਾ ਛੋਟੀ ਆ।
ਹਾਂ ਵਿਚਲਾ ਜਿਹਾ ਸਾਈਜ਼ ਆ।
ਹਾਂਜੀ, ਵਿੱਚ ਲੈ ਸਾਈਜ਼ ਆ।
ਹਾਂ ਲੈ ਵੀ ਹੈਪੀ ਤੋਰ ਲਾ ਭਰਾ।
ਲੈ ਪੁੱਤ ਆਇਆ, ਪਾਣੀ ਢਾ ਦਿੰਦੇ ਤੈਨੂੰ, ਢਾਇਆ ਅੱਗੇ। ਸੰਧੂ ਸਾਹਿਬ, ਆ ਵੱਛਾ ਜੋ ਮਗਰ ਨਾੜੂ ਨਾਲ ਜੋ, ਆ ਵੇਖ ਲਓ, ਆ ਵੱਛਾ ਆ ਨਾੜੂ ਨਾਲ ਗਿੱਲਾ ਵੇਖ ਲਓ, ਕੋਈ ਇਹ ਨਾ ਕਹਦੇ ਵੀ ਵੀਰ ਪਤਾ ਨਹੀਂ।
ਲਓ ਹਾਂ
ਹਾਂਜੀ
ਲਓ ਜੀ, ਵੱਛੇ ਦੇ ਨਾਲ ਨਾੜੂ ਆ ਤੇ ਆ ਬਿਲਕੁਲ ਜੀ ਬਿਲਕੁਲ, ਚਲੋ ਇਹ ਵੀ ਆਉਣੇ ਕਰਮ ਵਾਲੇ।
ਸੰਧੂ ਸਾਹਿਬ, ਵੱਛੀ ਹੁੰਦੀ ਬਾਹਲੀ ਚੀਜ਼ ਸੀ, ਬਾਕੀ ਚਲੋ ਜੋ ਕਿਸਮਤ। ਬਸ ਜੀ, ਬਸ ਜੀ।
ਤੇ ਹੈਪੀ ਬਾਕੀ ਤੁਸੀਂ ਦੱਸਦਾ ਵੀਰੇ ਸਾਰਾ ਚੋਣ ਚਾਣ ਚੰਗਾ, ਕੋਈ ਤਿੰਨ ਕੁ ਕਿਲੋ ਚਵਾਈ।
ਬਹੁਤ ਸੰਧੂ ਸਾਹਿਬ, ਚਵਾਈ ਦੀ ਕੋਈ ਵੀ ਡੰਗਰ ਆਪਣਾ ਫੇਲ ਨਾ ਕਰੂ ਬੰਦਾ ਆਣ ਕੇ, ਤੇ ਜੇ ਉਦਾਂ ਨਕਾਤੀਆਂ ਮਾਰੀ ਜਾਵੇ ਤਾਂ ਉਹ ਵੱਖਰੀ ਗੱਲ, ਤੁਹਾਨੂੰ ਵੀ ਪਤਾ।
ਠੀਕ ਹੈ ਭਰਾ। ਆ ਅੱਛਾ ਹੈਪੀ ਕੀ ਕਰਦੇ ਆ ਮੰਗ, ਲੈਣ ਦੇਣ ਕੀ ਰਹੂਗਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਪੰਤਾਲੀ ਕਰ ਲਈਏ, ਬਤਾਲੀ ਕਰ ਲਈਏ, ਹਾਂ ਤੇ ਨਾ ਅਠੱਤੀ ਹਜ਼ਾਰ ਦੀ ਗਾਂ ਸਭ ਦੇਣੀ ਆਪਾਂ।
ਅੱਛਾ ਅਠੱਤੀ ਦੀ।
ਹਾਂਜੀ, ਅਠੱਤੀ ਹਜ਼ਾਰ ਦੀ ਗਾਂ ਦੇਣੀ ਆ।
ਲਓ ਜੀ, ਲਓ ਦੋਸਤੋ ਅਠੱਤੀ ਹਜ਼ਾਰ ਦੀ ਇਹ।
ਹਾਂਜੀ, ਆ ਵੇਖ ਲਓ ਤੁਹਾਨੂੰ ਭਾਂਡੇ ਦੀ ਕਿੱਡੀ ਆ। ਸੰਧੂ ਸਾਹਿਬ, ਬਾਰਾਂ ਕਿਲੋ ਦੁੱਧ ਵੈੜ ਦੇਈ ਜਾਊਗੀ, ਬਾਰਾਂ ਦੇ ਦੇ, ਤੇਰਾਂ ਦੇ ਦੇ, ਜੋ ਕਿ ਸੇਵਾ ਕਰੂਗਾ।
ਹੂੰ
ਇਹ ਨਹੀਂ ਵੀ ਕਹਿਤਾ ਬੰਨ ਕੇ ਢਾਰੇ ਥੱਲੇ ਮਗਰ ਫੋਨ ਲਾਈ ਆਏ, ਉਹ ਫਾਇਦਾ ਕੋਈ ਨਹੀਂ।
ਹੂੰ ਲਓ ਦੋਸਤੋ ਹੁਣ ਬੌਲੇ ਤੇ ਤੁਸੀਂ ਲੈ ਕੇ ਜਾਣੀ ਆ, ਅੱਗੇ ਚੰਗੀ ਸੇਵਾ ਕਰ ਲਓਗੇ ਦੁੱਧ ਤੁਹਾਡੀ ਸੇਵਾ ਨਹੀਂ ਘੁਲਣਾ ਅੱਗੇ।
ਤੁਹਾਨੂੰ ਪਤਾ ਸੇਵਾ ਦਾ ਹੀ ਮੇਵਾ।
ਠੀਕ ਹੈ, ਚੰਗੀ ਸੇਵਾ ਕਰਕੇ ਚੰਗਾ ਦੁੱਧ ਲੈ ਲਓਗੇ, ਬਾਕੀ ਹੁਣ ਬੌਲੇ ਤੇ ਆ। ਠੀਕ ਆ। ਤੇ ਅੱਛਾ ਹੈਪੀ ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਆ ਗਈ ਜਿਹੜੀ।
ਸੰਧੂ ਸਾਹਿਬ, ਪੂਰੀ ਵੱਡੀ ਵੈੜ ਜੋ ਇਹ ਐਚ ਐਫ ਦਾ ਤੇ ਸਾਹੀਵਾਲ ਦਾ ਕਰਾਉਸ ਆ।
ਅੱਛਾ ਅੱਛਾ ਜੀ, ਠੀਕ ਆ।
ਹਾਂਜੀ, ਤੇ ਸੰਧੂ ਸਾਹਿਬ, ਇਹਨੂੰ ਸੂਈ ਨੂੰ ਕੋਈ ਦੋ ਘੰਟੇ ਹੋਏ, ਜੇਰ ਜੂਰ ਅਜੇ ਨੇ ਪਾਉਣੀ ਜੋ।
ਅੱਛਾ ਅੱਛਾ ਅੱਛਾ
ਹਾਂਜੀ, ਇਹ ਵੈੜ ਤੇ ਉਹ ਵੈੜ ਇਕੱਠੀਆਂ ਹੀ ਆਈਆਂ ਜੇ।
ਠੀਕ ਆ।
ਹਾਂਜੀ, ਜੇਰ ਇਹਨੇ ਜੇ ਪਾਉਣੀ ਆ।
ਅੱਛਾ ਜੇਰ ਪਾਣੀ ਬਾਕੀ ਆ।
ਹਾਂਜੀ
ਲਓ ਦੋਸਤੋ ਜੇਰ ਸੁੱਟਣੀ ਬਾਕੀ ਆ, ਪਾਊਗੀ ਅਜੇ ਜੇਰ, ਅੱਧਾ ਘੰਟਾ ਹੋਇਆ ਆਈ ਨੂੰ।
ਸੰਧੂ ਸਾਹਿਬ, ਇਹ ਅੱਧਾ ਘੰਟਾ ਲਿਆਂਦੀ ਨੂੰ ਅਜੇ। ਹਾਂਜੀ, ਉਹਦਾ ਵੇਖ ਲਓ ਥਾਂ ਤੇ ਦੇਖ ਲਓ, ਚਵਾਈ ਵੇਖ ਦੇਖੋ। ਸੰਧੂ ਬਾਲਟੀ ਫੜਾਇਓ ਪਰੇ, ਉਹ ਬਾਲਟੀ ਆਵੇ, ਬਾਲਟੀ ਦੇ ਲਾਗੇ ਵੇਖ ਲਿਓ ਕੀ ਚਵਾਈ ਵੈੜ ਦੀ।
ਆ ਲਓ ਜੀ,
ਤਾਂ ਵੇਖ ਲਓ, ਐਡੀ ਠੰਡੀ ਧੀਰੀ ਕਰਮਾਂ ਵਾਲੀ ਵੈੜ ਛੱਡ ਕੇ ਕ੍ਰੋਸ ਚ।
ਜੇ ਆਹ ਦੇਖੋ ਦੋਸਤੋ, ਠੀਕ ਆ, ਥਣ ਥੁਣ ਪੂਰਾ ਗੋਲ ਮੋਟਾ ਥਣ ਆ, ਸਪੇਸ ਵੰਡ ਵੀ ਸੋਹਣੀ ਆਪਸੀ ਥਣਾਂ ਦੀ। ਤੇ ਬਾਕੀ ਸੂਈ ਨੂੰ ਤੁਹਾਨੂੰ ਦਾ ਟਾਈਮ ਦੱਸ ਹੀ ਦਿੱਤਾ ਵੀ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ, ਇੱਥੇ ਤਿੰਨ ਕੁ ਘੰਟੇ ਤੇ ਸਮਾਂ, ਜੇਰ ਜੂਰ ਹਜੇ ਪੈਣੀ ਬਾਕੀ ਆ।
ਉਹਦਾ ਜੇਰ ਪੈਣੀ ਅਜੇ ਬਾਕੀ ਆ।
ਹਾਂ ਬਾਕੀ ਧਾਰਾਂ ਕੋਈ ਦੋ ਦੋ ਚਾਰ ਚਾਰ ਮਾਰ ਕੇ ਬੌਲੇ ਦੇ ਉੱਤੇ ਤਸੱਲੀ ਆਪਾਂ ਕਰਾ ਦਿੰਦੇ ਆ।
ਸੰਧੂ ਸਾਹਿਬ, ਵੇਖਿਓ ਚਵਾਈ ਇਹਦੀ ਗਾਂ ਦੀ, ਤੇ ਜੇ ਕਦੇ ਖੜਾ ਨੂੰ ਪਤਾ ਗਾਂ ਚੋਣ ਦਿਆ ਏ।
ਲੈ ਆਹ ਵੇਖੋ ਇਹਨੂੰ ਆਂਦੇ ਮੋਗਾ ਹੈ ਹੈਪੀ।
ਮੈਂ ਕਹਿੰਦਾ ਬਸ ਐ ਰੂਹੀਆਂ ਤੇ ਐਂ ਹੀ ਕਰੀ ਜਾਓ, ਲਓ
ਲੈ ਉਂਗਲ ਉਂਗਲ ਜਿੱਡੀ ਮੋਟੀ ਧਾਰ ਬਈ।
ਤੇ ਹੋਰ ਹੀ ਲਓ
ਲੈ ਵੇਖੋ ਦੋਸਤੋ ਚਵਾ ਕਿਹੜਾ ਲੱਗਾ ਕਰਮਾਂ ਵਾਲੀ ਨੂੰ। ਤੇ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਕਿ ਬਾਕੀ ਇੱਥੇ ਆਪੇ ਆਪ ਵੀ ਆਣ ਕੇ ਹੱਥ ਪਾ ਕੇ ਤਸੱਲੀ ਕਰਿਓ।
ਬਸ ਜੀ।
ਇਹ ਕੱਲੀ ਕਹਿਣ ਵਾਲੀ ਗੱਲ ਨਹੀਂ ਦੋਸਤੋ ਵੀ ਕਹਿਤਾ ਤੇ ਮੋਟੀ ਧਾਰ ਆ, ਆਪਦੀ ਹੱਥੀਂ ਚਵਾਈ ਕਰਕੇ ਵੇਖਿਓ।
ਸੰਧੂ ਸਾਹਿਬ, ਥਣ ਵੇਖੋ ਕੱਲਾ ਚੌਂ ਚੌਂ ਵਿੱਥਾਂ ਦਾ ਸਪੇਸ ਆ, ਕਿਲੋ ਡੇਢ ਕਿਲੋ ਅੱਗੇ ਨੂੰ ਚੋ ਕੇ ਪਿਆਤਾ ਆਪਾਂ ਵੀ ਜੇ ਜੂਰ ਪਾ ਦੂਗੀ ਤਾਂ ਕਿਲੋ ਡੇਢ ਕਿਲੋ ਫੇਰ ਚੋਤਾ ਐਡੀ ਵਾਰ।
ਹਾਂ ਸਹੀ ਹੈ,
ਲਓ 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 ਲਓ, ਮੈਂ ਕਹਿੰਦਾ ਜਿੱਦਾਂ ਮਰਜ਼ੀ ਕਰੋ ਚ ਆ, ਪਰ ਵੇਖ ਲਓ, ਲਓ ਲਓ ਵੇਖ ਲਓ ਲਓ, ਉਹਦੀ ਵਾਰ ਲੱਭਣੀ ਥੋੜਾ ਵਾ।
ਜਿੱਦਾਂ ਮਰਜ਼ੀ ਹੈ। ਲੈ ਲੈ ਵੀ ਅੱਛਾ ਹੈਪੀ, ਆ ਮੱਝ ਮੱਝ ਹੈਪੀ ਕੀ ਮੁੱਲ ਕੀ ਰਹੂ ਕਹਿੰਦਾ ਵੀਰੇ?
ਸੰਧੂ ਸਾਹਿਬ ਮੱਝ ਹੀ ਹੈ, ਗਾਂ ਨਹੀਂ ਗਈ। ਸੰਧੂ ਸਾਹਿਬ ਮੁੱਲ ਕਰਨ ਨੂੰ ਸੱਤਰ ਕਰ ਲਈਏ, ਪੈਂਹਠ ਕਰ ਲਈਏ, ਸੱਠ ਹਜ਼ਾਰ ਚੋਂ ਮਾਨਦਾਨ ਸੰਧੂ ਸਾਹਿਬ ਕਰ ਦਾਂਗੇ ਇਹਦਾ।
ਹਾਂ, ਸੱਠ ਚੋਂ
ਵੇਖੋ ਵੱਡੀ ਵਾਰ ਕੋਈ ਇਹ ਨਾ ਕਹੇ ਛੋਟੀ ਆ, ਵੇਖ ਲਓ ਕੱਪੜਾ ਵੀ ਲਾ ਦੋ।
ਆ। ਨਹੀਂ ਨਹੀਂ ਵੱਡੀ ਆ। ਚਲੋ ਬਾਕੀ ਵੀਰ ਉਹਨਾਂ ਨੇ ਥੋੜਾ ਗਰਮਾਇਸ਼ ਵਾਸਤੇ ਪਾਇਆ ਵੀ ਜੇਰ ਜੂਰ ਪਾ ਦੂਗੀ।
ਹਾਂਜੀ ਬਸ ਜੀ।
ਤੇ ਬਾਕੀ ਦੋਸਤੋ ਸੂਆ ਦੂਜਾ ਮੰਨ ਲਿਓ ਕੋਈ ਵੀਰ, ਠੀਕ ਹੈ।
ਸੋ ਦੂਜਾ ਦੂਜਾ ਪਿਓਰ ਦੂਜਾ ਮਾਦਾ ਦੂਜਾ ਸੂਆ ਵਾ ਜਿੱਥੋਂ ਆਪਾਂ ਲਈ ਬੰਦਿਆਂ ਤੋਂ।
ਦੂਜਾ ਦੂਜਾ ਠੀਕ ਆ।
ਇਹ ਨਹੀਂ ਗੱਲ ਇਹ ਨਾ ਬਣੀ ਗੱਡੀ 'ਚ ਲਾਉਣ ਕਰਕੇ ਪਤਾ ਨੀ ਕੀ ਚੱਕਰ ਹੋ ਗਿਆ, ਮੜਿਆ ਲੰਗਾਉਂਦਾ ਵੀ ਆਉਂਦਾ ਸਾਰੀ, ਜਾਂ ਚੜਨ ਕਰਕੇ ਹੋ ਗਿਆ ਜਾਂ ਲਾਉਣ ਕਰਕੇ ਹੋ ਗਿਆ ਵਾ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਪਰ ਉੱਚੇ ਨਹੀਂ ਮੇਰਾ ਪੈਰ ਪੈ ਜਾਂਦਾ ਕਿਸੇ ਵੇਲੇ ਡੰਗਰ ਦਾ,
ਲਿਆਓ। ਇੱਕ ਰੰਗ ਆ ਕਾਲੀ ਆ, ਬਿਲਕੁਲ ਇੱਕ ਰੰਗ ਕਾਲੀ, ਠੀਕ ਆ।
ਬੱਚੇ ਦਾ ਕਰਕੇ ਤੁਰਦੀ ਨਹੀਂ ਪੂਰਾ।
ਉਹਨੇ ਬੱਚਾ ਫਿਰ ਤਾਜ਼ੀ ਸੂਈ ਨਾ, ਬੱਚੇ ਦੇ ਕਰਕੇ ਵੀ ਨਹੀਂ ਤੁਰਦੀ।
ਬਸ ਜੀ।
ਬਾਕੀ ਕੱਦ ਸੋਹਣਾ, ਵੇਲ ਬੂਲ ਦੀ ਬੜੀ ਸੋਹਣੀ ਆ, ਵੇਲ ਬੱਟਾ ਪੂਰਾ। ਤੇ ਸੂਹ ਸਵਾਹ ਦੇ ਵਿੱਚ ਆ, ਤੁਹਾਨੂੰ ਜ਼ਿਕਰ ਕਰ ਹੀ ਦਿੱਤਾ ਵੀ ਕੋਈ ਦੋ ਤਿੰਨ ਘੰਟੇ ਪਹਿਲਾਂ ਸੂਈ ਆ।
ਸੰਧੂ ਸਾਹਿਬ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਰਮਾਨ ਨਾਲ ਚਵਾਈ ਆਊਗੀ ਇਹ। ਇਹ ਵੀਹ ਬਾਈ ਵਾਲੀ ਨੇ ਮਤਲਬ ਵੀਹ ਕਰ ਜੇ ਬਾਈ ਕਰ ਜੇ, ਪੰਦਰਾਂ ਸੋਲਾਂ ਕਿਲੋ ਦੁੱਧ ਨੂੰ ਕੁਛ ਨਹੀਂ ਆਂਦਾ।
ਹਾਂ ਬਿਲਕੁਲ ਬਿਲਕੁਲ,
ਫਿਰ ਵੇਲੋ ਕੱਚੇ ਥਾਂ ਤੇ ਉਹਨਾਂ ਨਹੀਂ ਕਰਦੀ ਵੀ ਜਿੰਨਾ ਪਾਉਂਦੇ ਆ ਤੇ ਏਡੀ ਕਰਮਾ ਇਧਰ ਲਓ ਵੇਖ ਲਓ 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 ਵੇਖ ਲਓ ਇਧਰ ਲਓ ਲਓ ਜੀ ਪਾੜਦੀ ਨਾ ਮਿੱਟੀ
ਹਾਂ ਹਾਂ ਲੈ ਵੀ,
ਕਹੇ ਏਡੀ ਤੇ ਲਓ ਰੱਸਾ ਵੀ ਸੁੱਟਤਾ ਆਪਾਂ। ਲਓ ਲਓ ਜੀ ਕ੍ਰੋਸ ਆ ਸ਼ਾਹੀ ਵਾਲ ਦਾ, ਪਰ ਇਹ ਠੰਡੀ ਨਹੀਂ ਲੱਭਣੀ।
ਹਾਂ
ਲਓ ਜੀ ਵੇਖ ਲਓ ਲਓ
ਠੀਕ ਆ ਬਾਈ ਹੈਪੀ।
ਹਾਂ ਸਰ ਲਿਆਵਾਂਗੇ ਚੀਜ਼ ਹੀ।
ਲਓ ਵੀ ਦੋਸਤੋ ਪੂਰੀ ਤਸੱਲੀ ਆ ਵੈਸੇ ਬੈਠ ਦੀ, ਜਿੱਦਾਂ ਮਰਜ਼ੀ ਕੋਈ ਵੀਰ ਆਣ ਕੇ ਘਰੇ ਤਸੱਲੀ ਕਰੀ ਚੱਲੇ, ਚੋਕੇ ਕਰੀ ਚੱਲੇ, ਠੰਡੀ ਧੀਰੀ ਆ, ਸੀਲ ਸਲੱਗ।
ਹਾਂਜੀ
ਤੇ ਲਿਆ ਵੀਰ ਹੈਪੀ ਮੋੜ ਲਾ, ਠੀਕ ਆ। ਤੇ ਬਾਕੀ ਜੇਰ ਜੂਰ ਪਾਣੀ ਬਾਕੀ ਆ, ਕੋਈ ਵੀਰ ਆ ਰਿਹਾ ਉਹਦੀ ਤਸੱਲੀ ਤੁਸੀਂ ਕਰ ਲਿਓ, ਵੀ ਪੁੱਛ ਲਿਓ ਜੇਰ ਜੂਰ ਪੈ ਗਈ ਆ ਪ੍ਰੋਪਰ, ਠੀਕ ਆ।
ਸੰਧੂ ਜੇਰ ਪੈਣੀ ਜੇ ਬਾਕੀ ਆ।
ਤੇ ਵੀਰ ਹੈਪੀ ਨੂੰ ਵੀ ਕਹਿ ਦਾਂਗੇ ਚਲੋ ਆਪਦਾ ਸ਼ਾਰਟ ਇੱਕ ਕਲਿੱਪ ਬਣਾ ਕੇ ਰੱਖ ਲੂਗਾ ਜੇਰ ਜੂਰ ਪੈਂਦੀ ਦੀ। ਆ ਲਓ ਜੀ, ਆ ਮਗਰਲੀ ਲੱਤ ਥੋੜੀ ਜਿਹੀ ਦਬਾਉਂਦੀ ਹੈ ਨਾ।
ਸੰਧੂ ਸਾਹਿਬ ਉਹ ਹੀ ਨਾ ਲਾਉਣ ਕਰਕੇ ਹੋਊ ਗਿਆ ਵਾ, ਬਾਕੀ ਜਿਹੜਾ ਕੋਈ ਚੱਕਰ ਨਹੀਂ ਸੈੱਟ ਜੇ ਬੰਦਾ ਫੇਰ ਕੋਈ ਲੈ ਆਪਣਾ ਸਾਈ ਬਿਆਨਾ ਕਰ ਲੇ।
ਠੀਕ ਆ,
ਹਾਂਜੀ ਲਓ ਵੀ ਸੱਠ ਹਜ਼ਾਰ ਸੰਧੂ ਛੋਟ ਛੱਪਾ ਜਾਊਗਾ ਸੱਠ ਹਜ਼ਾਰ ਚੋਂ।
ਠੀਕ ਆ ਬਾਈ, ਠੀਕ ਆ।
ਹਾਂਜੀ ਸੰਧੂ ਸਾਹਿਬ ਪੰਦਰਾਂ ਸੋਲਾਂ ਸੌ ਪੰਦਰਾਂ ਸੋਲਾਂ ਜੋ ਚੰਗੀ ਸੇਵਾ ਕਰ ਲੈ ਸਤਾਰਾਂ ਵੀ ਝੋਲੂਗਾ, ਭਾਵੇਂ ਕੋਈ ਜਵਾਕ ਬਹਿ ਥੱਲੇ ਤੇ।
ਲਓ ਜੀ ਸੱਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ,
ਲਓ ਜੀ ਲਓ ਵੇਖ ਲਓ ਹੁਣ ਇੰਨੀ ਤਸੱਲੀ ਇਹਦੀ ਕਰਾਤੀ, ਭਾਵੇਂ ਕੋਈ ਇਦਾਂ ਲੈ ਜੇ।
ਬਸ ਠੀਕ ਆ ਜੀ। ਹਾਂ
ਬਾਕੀ ਅਜੇ ਬੋਲਾ ਆਪਾਂ ਕਿਲੋ ਡੇਢ ਕਿਲੋ ਅੱਗੇ ਜਾਇਆ, ਕਿਲੋ ਡੇਢ ਕਿਲੋ ਫੇਰ ਚੋਤਾ ਜੋ।
ਠੀਕ ਆ ਜੀ।
ਹਾਂਜੀ
ਤੇ ਹੈਪੀ ਆਪਣੇ ਕੋਲ ਵੀਰ ਜਿਹੜੀ ਹੈ ਚੌਥੇ ਨੰਬਰ ਤੇ ਆ ਮੱਝ ਆ ਗਈ ਆ
ਇਹ ਸੰਧੂ ਸਾਹਿਬ ਤੀਜਾ ਸੂਆ ਮੈਂ ਸੂਈ ਆ, ਇਹ ਪਰ ਪਰਸੋਂ ਸੂਈ ਮੈਂ ਸੰਧੂ ਸਾਹਿਬ।
ਤੀਜਾ, ਇਹਨੂੰ ਦਿਨ ਅੱਜ ਕਿੰਨੇ ਹੋ ਗਏ? ਲਓ ਜੀ ਪਰਸੋਂ ਦੀ ਸੂਈ ਹੈ, ਤੀਜਾ ਸੂਆ, ਠੀਕ ਆ ਜੀ।
ਇਹ ਤੋਂ ਥਣ ਭਾਂਡੇ ਦੀ ਮੈਂ ਗੱਡੀ ਸਾਫ਼ ਆ।
ਪਰਸੋਂ ਦੀ ਸੂਈ ਤੀਜਾ ਸੂਆ। ਤੇ ਆਹ ਵੇਖੋ ਥਣ ਲੇਵਾ, ਆਹ ਵੇਖੋ ਜੀ ਵਿਰਲਾ ਬੁਰਲਾ ਵੇਖੋ, ਬਿਲਕੁਲ ਚੌਰਸ ਲੇਵਾ ਮੁੱਢ ਤੋਂ। ਤੇ ਹੈਪੀ ਮਗਰ ਬੱਚਾ ਇਹਦੇ ਕੀ ਆ ਗਿਆ ਭਰਾ?
ਕੱਟੀ ਸੰਧੂ ਸਾਹਿਬ ਕੱਟੀ ਬਹੁਤ ਸੋਹਣੀ ਆ।
ਲਓ ਜੀ,
ਪਰਸੋਂ ਸੂਈ ਏ ਚਾਰ ਕੁ ਵਜੇ।
ਬੋਲਾ ਵੈਸੇ ਸਹੀ ਹੁਣ ਕਿੰਨਾ ਥੱਲੇ?
ਸਾਨੂੰ ਸਾਹਿਬ ਨੌ ਕਿਲੋ ਅੱਠ ਕਿਲੋ ਬੋਲਾ ਚਵਾ ਦਾਂਗੇ, ਲੀਟਰ ਮਾਰਵਾ ਬੋਲਾ ਹੋਊਗਾ ਜਿਹੜਾ ਬੋਲਾ ਬਣਾ ਕੇ ਕੋਈ ਲੈ ਜੇ।
ਅੱਠ ਕਿਲੋ। ਚੋਣ ਚਾਣ ਕਿੱਦਾਂ ਫਿਰ ਨਿਕਲੀ?
ਬਹੁਤ ਜ਼ਿਆਦਾ ਫਿਰ ਬੱਚਾ ਲਾ ਕੇ ਉਹਨੂੰ ਚਵਾ ਹੀ ਦਿੰਦੇ ਆਂਦੇ ਦੇ ਧਾਰਾਂ ਮਰਾ ਹੀ ਦਿੰਦੇ ਆ।
ਠੀਕ ਹੈ ਜੀ। ਲਓ ਦੋਸਤੋ, ਚੋਣ ਚਾਣ ਅਨਫਿਟ ਪਸ਼ੂ ਨਹੀਂ ਹੋਊਗਾ, ਬਾਕੀ ਕੋਈ ਵੀਰ ਆਪਦੀ ਵੀ ਤੁਸੀਂ ਤਸੱਲੀ ਕਰ ਲਿਓ।
ਸੰਧੂ ਸਾਹਿਬ ਆਪਾਂ ਦੱਸਿਆ ਵੀ ਚਵਾਈ ਦਾ ਡੰਗਰ ਮਾੜਾ ਨਿਕਲੇ, ਤੇਲ ਖਰਚਾ ਆਪਣਾ ਹੋਊਗਾ।
ਠੀਕ ਹੈ ਭਰਾ।
ਹਾਂਜੀ।
ਤੇ ਸੂਆ ਤੀਜਾ ਹੈ।
ਤੀਜਾ ਸੂਆ ਸੰਧੂ ਸਾਹਿਬ, ਚਾਰੂ ਚੂਰੂ ਪਰ ਲੱਪਾ ਲੁੱਪਾ ਜਿਹਾ ਲਾਇਆ ਵਾ।
ਹਾਂ, ਲਓ ਦੋਸਤੋ, ਤਾਜੀ ਸੂਣ ਕਰਕੇ ਥੋੜਾ ਜਿਹਾ ਨਾ ਸੂ ਸੁਭਾਅ ਦੇ ਵਿੱਚ ਆ।
ਹਾਂਜੀ, ਐ ਸਵੇਰੇ ਆਈ ਹੋਈ ਆਪਣੇ ਤੋਂ।
ਮਗਰ ਵੀ ਕੱਟੀ ਆ, ਬਹੁਤ ਸੋਹਣੀ ਇੱਕ ਰੰਗ ਕਾਲੀ ਕੱਟੀ ਆ ਮਗਰ। ਤੇ ਥਣ ਲੇਵੇ ਦੀ ਤੁਸੀਂ ਇਹ ਮੱਝ ਦੇਖ ਹੀ ਲਈ ਆ।
ਸੰਧੂ ਚਾਰੂ ਵੇਲੇ ਕੋਈ ਤੂੜੀ ਖਾਈ ਜਾਂਦੀ ਜੋ।
ਹਾਂ, ਨਹੀਂ ਚਾਰੂ ਆ ਪੂਰੀ ਕੇ।
ਹਾਂਜੀ।
ਤੇ ਇਹ ਵੀ ਹੈਪੀ ਵੀਰ ਥੋੜਾ ਜਿਹਾ ਨੇੜਿਓਂ ਘੁਮਾ ਕੇ ਤੋਰ ਕੇ ਦਿਖਾਈਏ ਤਸੱਲੀ ਨਾਲ। ਹਾਈਟ ਮੀਡੀਅਮ ਦੇ ਵਿੱਚ ਆ, ਦਰਮਿਆਨੀ ਹਾਈਟ ਆ, ਮੀਡੀਅਮ ਹਾਈਟ ਆ।
ਸਰ ਇਹ ਹੈ ਪੱਥਰ ਵਰਗੀ ਆ, ਜੰਮੀ ਪਲੀ ਆ।
ਹਾਂ, ਪੂਰੀ ਪੂਰੀ ਕੇ। ਠੀਕ ਆ, ਆਹ ਦੇਖੋ।
ਆ ਵੇਖ ਲਓ ਲਓ।
ਠੀਕ ਹੈ ਜੀ। ਹਾਂਜੀ, ਲੈ ਵੀ ਹੈਪੀ ਵੀਰ ਤੋਰ ਫਿਰ ਅੱਗੇ ਨੂੰ।
ਤੇ ਇਹ ਕੱਟੀ ਦਾ ਕਿਸੇ ਤੁਰਦੀ ਨਹੀਂ ਮਾੜਾ, ਕੱਟੀ ਦਾ ਜ਼ਿਆਦਾ, ਕੱਟੀ ਦਾ ਜ਼ਿਆਦਾ ਕਰਦੀ ਥੋੜਾ ਜਿਹਾ।
ਆ ਕੱਟੀ ਦਾ ਕਰਦੀ ਹੈ, ਚਲੋ ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ।
ਲਓ,
ਹਾਂ
ਕੱਟੀ ਦਾ ਜ਼ਿਆਦਾ ਕਰਦੀ ਥੋੜਾ ਜਿਹਾ। ਲੈ।
ਹਾਂ ਹਾਂ ਕੱਟੀ ਬੱਚੇ ਦਾ ਕਰਦੀ ਨਾ, ਤਾਜੀ ਸੂਈ ਕਰਕੇ।
ਹਾਂਜੀ, ਵੇਖ ਲਾ ਪੁੱਤ, ਖਲੋ ਜਾ ਨਾ। ਜਿੰਨੀ ਜੱਗੀ ਆ ਸਾਫ ਸੁਥਰੀ ਆ।
ਬਿਲਕੁਲ ਹਵਾਨੇ ਲੇਵੇ ਦੀ ਪੂਰੀ ਸਫਾਈ ਆ।
ਸਮਝੋ ਬਾਰਾਂ ਕਿਲੋ ਦੁੱਧ ਦੇਈ ਜਾਊਗੀ ਮੈਂ, ਯਾਨੀ ਕਿ ਪੰਦਰਾਂ ਕਰ ਦੂ, ਚੌਦਾਂ, ਬਾਰਾਂ ਕਿਲੋ ਦੁੱਧ ਨਹੀਂ ਮੈਂ ਮਰਦੀ।
ਹਾਂ, ਠੀਕ ਆ ਵੀ, ਠੀਕ ਠੀਕ।
ਹਾਂਜੀ, ਥੋੜਾ ਕੱਟੀ ਦਾ ਕਰਦੀ ਆ ਹੌਲੀ।
ਲਓ ਜੀ,
ਸੰਧੂ ਸਾਹਿਬ ਆਂਦੇ ਲਾ ਕੇ ਬੱਚਾ ਮਰਾ ਦਿੰਦੇ ਧਾਰਾਂ ਜਾਂਦੀ ਜਦੋਂ।
ਮੱਝ ਦੇ ਵਿੱਚ ਦੋਸਤੋ ਕੋਈ ਸ਼ੱਕ ਨਹੀਂਗਾ, ਠੀਕ ਆ।
ਹਾਂਜੀ,
ਤੇ ਬਾਕੀ ਤਸੱਲੀ ਬਖਸ਼ਾ, ਚੁਆਈ ਚੁਆਈ ਇੱਕ ਨੰਬਰ।
ਉਹ ਕੱਟੀ ਉਹ ਕੱਟੀ ਟੌਪ ਦੀ ਦਿੱਤੀ ਮੈਂ ਨੇ।
ਲੈ ਆ ਵੀ,
ਆ ਵੇਖ ਲਓ, ਆ ਵੇਖ ਲਓ ਕੱਟੀ ਹੋ ਗਈ।
ਲੈ ਵੀ, ਠੀਕ ਆ। ਮੱਥੇ 'ਚ ਹੈਗੇ ਥੋੜੇ ਵਾਲ ਚਿੱਟੇ ਨਾ।
ਹਾਂ, ਮੈਂ ਪੂਰੀ ਰਾਜੀ ਆ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ। ਕੱਟੀ ਪੂਰੀ ਸਮੀ ਭਲੀ ਆ।
ਲੈ ਵੀ, ਠੀਕ ਆ।
ਆ ਵੇਖ ਲਓ।
ਬੱਚਾ ਲਾ ਦੇ ਮਾੜਾ ਜਿਹਾ। ਲਓ ਦੋਸਤੋ, ਪੂਰੀ ਹੈਲਥੀ ਕੱਟੀ ਆ, ਪੂਰੀ ਤੰਦਰੁਸਤ। ਤੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇੱਕ ਵਾਰੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਿੰਨੇ ਆ। ਸੋ ਆਪਣਾ ਫਰਜ਼ ਦੋਸਤੋ ਜਿੰਨਾ ਹੁੰਦਾ ਉਨੀ ਤਸੱਲੀ ਆਖੀ ਦੀ ਜ਼ਰੂਰ ਆਪਾਂ ਕਰਾ ਕੇ ਭੈਣ ਭਰਾਵਾਂ ਨੂੰ ਦਿਖਾਈ ਦੀ ਹੈ ਵੀ ਤਸੱਲੀ ਕਰਾ ਦਈਏ, ਠੀਕ ਆ। ਆਹ ਲਓ ਜੀ, ਲਓ।
ਤਾਂ ਵੇਖੋ ਚਵਾਈ ਮੈਂ ਦੀ ਵੇਖਿਓ। ਸੰਧੂ ਅਗਲੇ ਅਗਲਾ ਮੌਕਾ ਵੇਖ ਲਓ।
ਲਓ ਜੀ, ਕੋਈ ਭੂਰ ਨਹੀਂ, ਕੋਈ ਛਟਾ ਨਹੀਂਗਾ, ਕੋਈ ਫੁਹਾਰਾ ਨਹੀਂਗਾ। ਲਓ ਜੀ,
ਲਓ ਜੀ,
ਠੀਕ ਆ ਜੀ, ਠੀਕ ਆ,
ਲਓ ਜੀ, ਸੰਧੂ ਵੇਖ ਲਓ, ਨੁੱਚੜ ਗਈ ਨਾ ਮੈਂ ਸਾਰੀ, ਆਹ ਵੇਖ ਲਓ।
ਠੀਕ, ਓਕੇ ਓਕੇ। ਲੈ ਵੀ
ਸੰਧੂ ਦੱਸਾਂਗੇ ਵੀ ਇੰਨਾ ਕੁ ਹੈਗਾ ਵਾ, ਫਾਇਦਾ ਕੋਈ ਨਹੀਂ।
ਬਿਲਕੁਲ।
ਹੁਣ ਬਾਰਾਂ ਕਿਲੋ ਦੇ ਬਾਰਾਂ ਕਿਲੋ ਦੇ ਦਊਗੀ।
ਕਿੰਨਾ ਮੁੱਲ ਮੁੱਲ ਕਿੰਨਾ ਮੁੱਲ ਕਿੰਨਾ ਦੱਸਿਆ?
ਸੰਧੂ ਮੁੱਲ ਕਰਨ ਨੱਬੇ ਕਰ ਲਗੇ, ਪਚਾਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ, ਪਚਾਸੀ ਚੋਂ।
ਬਿਆਸੀ ਹਜ਼ਾਰ ਹਾਂ ਨਾ ਦੇ ਦਾਂਗੇ, ਬਿਆਸੀ ਹਜ਼ਾਰ ਦੀ ਹਾਂ ਨਾ ਮੈਂ ਦੇ ਦਾਂਗੇ।
ਲੈ ਵੀ ਹਾਂ ਨਾ ਜਿਹੜੀ ਦੋਸਤੋ ਬਿਆਸੀ ਹਜ਼ਾਰ ਆ, ਠੀਕ ਆ, ਬਿਆਸੀ ਹਜ਼ਾਰ।
ਆ ਜਿਹੜਾ ਛੋਟ ਆਪਾਂ ਸੰਧੂ ਕਰ ਦਾਂਗੇ।
ਲੈ ਵੀ
ਦੁੱਧ ਬਾਰਾਂ ਸੌ ਤੋਂ ਮੈਂ ਅਰਮਾਨ ਨਾਲ ਮੈਂ ਦਊਗੀ। ਹਾਂਜੀ,
ਠੀਕ ਆ ਜੀ, ਆ ਜਾਓ। ਇਸ ਤੋਂ ਬਾਅਦ ਹੈਪੀ ਆਪਣੇ ਕੋਲ ਲਾਸਟ ਵਿੱਚ ਜਿਹੜੀ ਇਹ ਵੱਛੀ ਹੈ ਗੱਭਣ।
ਇਸ ਦਾ ਗੱਬਣ ਵੈੜ ਆ।
ਅੱਛਾ, ਇਹ ਕਿ- ਕਿੰਨੇ ਕੁ ਦਿਨ ਲੈ ਜੂ ਅਜੇ?
ਸੰਧੂ ਸਾਹਿਬ ਇਹ ਦਸ ਦਿਨ ਆਜੂ ਉਪਲਬਧ।
ਸੂਆ ਕਿੰਨਵਾਂ? ਦੂਜਾ।
ਸਰ ਦੂਜਾ ਸੂਆ ਸੂਣਾ।
ਲਓ ਜੀ, ਦੂਜਾ ਸੂਆ ਦੋਸਤੋ ਸੂਣਾ, ਕੋਈ ਦਸ ਕੁ ਦਿਨ, ਅੱਠ ਦਸ ਕੁ ਦਿਨ ਹਜੇ ਸਮਾਂ ਲੈ ਜਾਊਗੀ।
ਹਾਂਜੀ
ਤੇ ਥਣ ਥੁਣ ਇੱਕ ਵਾਰੀ ਤੁਸੀਂ ਨੇੜਿਓਂ ਦੇਖ ਲਓ।
ਸੰਧੂ ਸਾਹਿਬ ਮੈਂ ਗਰੰਟੀ ਦੇ ਦੂੰ ਉਹਦੀ ਚੌਦਾਂ ਪੰਦਰਾਂ ਕਿਲੋ ਦੁੱਧ ਦੀ।
ਆ
ਮੈਂ ਕੋਈ ਮੈਂ ਪਹਿਲੇ ਸੂਏ ਵੇਖੀ ਆ, ਬਣੀ ਥਣੀ ਬੜੀ ਬਣਦੀ ਹੈ, ਦਸ ਦਿਨ ਪੂਰੇ ਲੈ ਜਾਊਗਾ।
ਹਾਂ
ਕੋਈ ਸਾਈ ਬਿਆਨਾ ਕਰ ਲਿਆ, ਮੈਂ ਸਵਾ ਕੇ ਵੀ ਗਾਂ ਦੇ ਦੁੱਧ ਚਵਾ ਕੇ ਵੀ ਦੇ ਦੂੰਗਾ, ਕਿਉਂਕਿ ਜਿਹੜੀ ਆਪਾਂ ਅੱਖੀ ਵੇਖੀ ਉਹਦੀ ਗਰੰਟੀ ਵੀ ਦੇ ਦਾਂਗੇ, ਜਿਹੜੀ ਨਹੀਂ ਵੇਖੀ ਉਹਦੀ ਕਹਿ ਨਹੀਂ ਸਕਦੇ।
ਹਾਂ, ਬਿਲਕੁਲ ਬਿਲਕੁਲ।
ਹਾਂਜੀ
ਚਲੋ ਵਧੀਆ, ਬੱਚੀ ਚੰਗੀ ਆ ਵੈਸੇ ਦੁੱਧ ਦੋਸਤੋ,
ਸੰਧੂ ਥਣ ਦਸ ਦਿਨ ਲੈਂਦੀ, ਸ਼ਾਇਦ ਆਉਂਦਿਆ ਜੇ, ਬਹੁਤ ਬਣਦੀ ਥਾਂਦੀ ਬੜੀ ਆ।
ਠੀਕ ਆ।
ਬਾਕੀ ਇੱਕ ਵਾਰੀ ਥਣ ਥੁਣ ਤੁਹਾਨੂੰ ਇੱਕ ਵਾਰੀ ਮੌਕੇ ਤੇ ਆਪਾਂ ਦਿਖਾ ਦਿੰਦੇ ਆ। ਲਾਏ ਪਈ ਆ ਵੈਸੇ, ਦਸ ਕੁ ਦਿਨ ਹਜੇ ਸਮਾਂ ਲੈ ਜਾਊ।
ਸੰਧੂ ਸਾਹਿਬ ਦੋ ਤਿੰਨ ਕਿਲੋ ਵੈੜ ਲੱਥੀ ਆ, ਡੇਢ ਦਸ ਲੈ ਜੂ ਅਜੇ ਖੁੱਲੇ ਡੁੱਲੇ।
ਠੀਕ ਆ, ਆਹ ਲਾਏ ਵੇਖ ਸਕਦੇ, ਲਾਏ ਪਈ ਆ, ਠੀਕ ਆ।
ਹਾਂਜੀ,
ਤੇ ਬਾਕੀ ਥਣ ਥੁਣ ਬਹੁਤ ਸੋਹਣਾ, ਗੁਲਾਬੀ ਥਣ। ਬਾਕੀ ਸੂਆ ਜਿਹੜਾ ਦੋਸਤੋ ਦੂਜਾ ਸੂਣਾ, ਜਿੱਦਾਂ ਦੱਸ ਹੀ ਦਿੱਤਾ ਤੁਹਾਨੂੰ ਵੀ ਸੂਆ ਦੂਜਾ। ਤੇ ਮਾੜੇ ਮਾੜੇ ਜਿਹੜੀ ਸਿੰਗ ਫੋੜ ਜੀ ਹੈਗੀ ਆ, ਠੀਕ ਆ ਜੀ, ਆਹ ਵੇਖ ਸਕਦੇ ਜੀ।
ਇਹ ਸੰਧੂ ਭੋਡੀਆਂ ਜਦੋਂ ਆ ਜਾਂਦੀ ਆ ਤੇ ਮਾੜੇ ਮਾੜੇ ਜਿਹੀ ਆ,
ਹਾਂ ਲੈ ਆਹ ਦਾਗੇ ਨਹੀਂ ਗਏ ਉਹ ਤਾਂ ਫੋੜ ਜੀ ਹੋ ਗਈ ਫਿਰ।
ਕਈ ਨੇ ਦਗਾਏ ਪਰ ਚੰਗੀ ਤਰ੍ਹਾਂ ਦਾਗੇ ਨਹੀਂ ਗਏ। ਹਾਂਜੀ ਹਾਂਜੀ,
ਤੇ ਲਿਆ ਹੈਪੀ ਖੋਲ ਇਹਨੂੰ ਵੀਰ ਤੋਰ ਗਈ, ਠੀਕ ਆ। ਸੂਆ ਦੋਸਤੋ ਦੂਜਾ, ਬਾਕੀ ਦਸ ਕੁ ਦਿਨ ਆਈਡੀਆ ਮੰਨ ਕੇ ਕੋਈ ਤੁਸੀਂ ਸੌਦਾ ਕਰ ਲਿਓ, ਦਸ ਕੁ ਦਿਨ ਲੈਂਦੀ ਆ ਜੀ।
ਸੰਧੂ ਸਾਹਿਬ ਵੱਡੀਆਂ ਦਾ ਮੁਕਾਬਲਾ ਹੀ ਕਰੂਗੀ, ਇੰਨਾ ਮੈਨੂੰ ਪਤਾ ਨਹੀਂ ਵੱਡੀਆਂ ਦਾ ਮੁਕਾਬਲਾ ਕਰੂਗੇ।
ਹਾਂ ਠੀਕ ਆ। ਸੋ ਹਾਈਟ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ, ਤੇ ਹੈ ਵੈਸੇ ਸੂਏ ਦੂਜੇ ਆ ਪਰ ਹੈ ਲਵੀ ਆ, ਠੀਕ ਆ, ਲਵੀ ਆ ਪਰ ਕੱਦ ਕਾਠ ਜਿਹੜਾ ਦੋਸਤੋ ਮੀਡੀਅਮ ਦਰਮਿਆਨੀ ਹਾਈਟ ਦੇ ਵਿੱਚ ਆ।
ਸੰਧੂ ਸਾਹਿਬ ਨਿਕਲੀ ਹੈ ਮਧਰੀ ਆ, ਰਾਜੀ ਰੂਜੀ ਗੁੰਦੀ ਗੰਦੀ ਪੂਰੀ ਆ।
ਹਾਂ ਹਾਂ ਪਲੀ ਗੋਲੀ ਪੂਰੀ ਆ ਵੈਸੇ।
ਸੰਧੂ ਸਾਹਿਬ ਤੇਰਾਂ ਚੌਦਾਂ ਤੇਰਾਂ ਚੌਦਾਂ ਕੋਲ ਤੋਂ ਦਰਮਾਨ ਨਾ ਭਰਾਊਗੀ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਸੰਧੂ ਸਾਹਿਬ ਵੱਡੀਆਂ ਨਾਲ ਟੱਕਰ ਦੇਣ ਵਾਲੀ ਆ, ਕਿਉਂਕਿ ਆਪਾਂ ਬਣੀ ਸਣੀ ਵੇਖੀ ਆ ਨਾ, ਆਪਾਂ ਤਾਂਹੀਓ ਕਹਿੰਦੇ ਆ ਵੀ ਆਪਾਂ ਬਣੀ ਸਣੀ ਵੇਖੀ, ਆਪਾਂ ਨੂੰ ਪਤਾ ਏ, ਜਿਹਦਾ ਆਪਾਂ ਨੂੰ ਪਤਾ ਉਹਦਾ ਆਪਾਂ ਕਹਿ ਨਹੀਂ ਕੁਛ ਸਕਦੇ।
ਹਾਂ ਹਾਂ ਹਾਂ। ਅੱਛਾ ਹੈਪੀ ਇਹਦਾ ਫਿਰ ਕੀ ਕਰਦਾ ਮੁੱਲ?
ਸੰਧੂ ਸਾਹਿਬ ਹੁਣ ਆਪਾਂ ਹਾਂ ਨਾ ਅਠੱਤੀ ਹਜ਼ਾਰ ਦੀ ਵੈੜ ਦੇਣੀ ਆ, ਮੁੱਲ ਚਾਲੀ ਕਰ ਲਈਏ, ਪਤਾ ਸੈਂਤੀ ਹਜ਼ਾਰ ਸਾਹਿਬ ਤੋਂ ਦੇ ਦਾਂਗੇ, ਸੈਂਤੀ ਹਜ਼ਾਰ ਦੀ ਵੈੜ।
ਅਠੱਤੀ ਦੀ, ਸੈਂਤੀ ਹਜ਼ਾਰ ਦੀ।
ਹਾਂਜੀ
ਲਓ ਵੀ ਸੈਂਤੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ। ਰੇਟ ਡਿਮਾਂਡ ਕੁਛ ਵੀ ਹੋਵੇ ਸੈਂਤੀ ਹਜ਼ਾਰ ਲੈਣ ਦੇਣ।
ਹਾਂਜੀ, ਸੰਧੂ ਸਾਹਿਬ ਚੌਦਾਂ ਕਿਲੋ ਦੁੱਧ ਦੀ ਗਰੰਟੀ ਦੇ ਦੂੰਗਾ ਮੈਂ ਗਾਂ ਦੀ।
ਬਾਕੀ ਅੱਛਾ ਜੀ,
ਵੀਰ ਕੋਈ ਪੱਠੇ ਦੱਸੇ ਪਾਵੇ ਜਾ ਕੇ ਨਾ, ਪੱਠੇ ਨਾ ਪਾਵੇ ਤੇ ਮਗਰ ਕਹੀ ਜਾਵੇ। ਉਹ ਆਪਾਂ ਬਣੀ ਸਣੀ ਚਵਾਈ ਵੀ ਵੇਖੀ ਪਹਿਲੇ ਸੂਏ, ਉਦੋਂ ਵੀ ਵੇਚਦੇ, ਉਦੋਂ ਮੁੱਲ ਜ਼ਿਆਦਾ ਕਰਦੇ ਬੰਦੇ।
ਹਾਂ ਹਾਂ ਠੀਕ ਹੈ ਜੀ।
ਹਾਂਜੀ, ਇਹ ਗਾਂ ਤੇ ਉਹਦੀ ਵੈੜ ਆਈ ਸੂਈ, ਇਹ ਅੱਜ ਹੀ ਆਈਆਂ ਜੇ ਸਵੇਰੇ ਹੀ।
ਹਾਂ ਚਲੋ ਵੈੜ ਜਿੱਡੀ ਕੱਦ ਕਾਠ ਦੀ ਆ, ਦਸ ਕਿਲੋ ਦੁੱਧ ਦਸ ਤੋਂ ਬਾਹਰ ਵੀ ਚਵਾ ਸਕਦੀ ਆ। ਦਸ ਕਿਲੋ ਦੁੱਧ ਵੀ ਹੈਪੀ ਬਹੁਤ ਹੁੰਦਾ ਯਾਰ, ਠੀਕ ਹੈ।
ਸੰਧੂ ਸਾਹਿਬ ਹੋ ਜਾਂਦਾ ਮੈਂ ਵੀ ਆਪਾਂ ਬਣੀ ਸਣੀ ਵੇਖੀ, ਆਪਾਂ ਤਈਓ ਤੁਹਾਨੂੰ ਤੁਹਾਨੂੰ ਕਹਿੰਦੇ ਆ ਬੜੀ ਬੰਦੀ ਇਹ ਦਸ ਦਿਨ ਖੁੱਲੇ ਡੁੱਲੇ ਪਏ, ਸ਼ਹਿਦ ਆਉਂਦਾ ਸੁੱਕਾ ਹੀ ਅਜੇ।
ਹਾਂ ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਇਹ ਪਸ਼ੂ ਅੱਜ ਟੋਟਲ ਤੁਹਾਨੂੰ ਦਿਖਾਏ ਆ ਪੰਜ ਨਗ, ਤਿੰਨ ਵਹਿੜਾਂ ਸੀਗੀਆਂ, ਦੋ ਮੱਝਾਂ ਨੇ, ਇੱਕ ਉੱਚੇ ਬੱਚੇ ਵਿੱਚ ਦਿਖਾਤੀ ਆ niliravi ਦੀ।
ਹਾਂਜੀ,
ਸੋ ਰੇਟ ਭਾਅ ਪੜਤਾ ਬਿਲਕੁਲ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਜਿਹੜਾ ਵੀ ਐਨੀਮਲ ਜਚੂਗਾ ਪਸੰਦ ਆਊਗਾ ਉਹਦਾ ਸੌਦਾ ਕਰ ਲਿਓ, ਘਰ ਆਣ ਕੇ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਤੇ ਹੈਪੀ ਭਰਾ ਨੰਬਰ ਬੋਲ ਗਏ ਆਪਣੇ?
ਸੰਧੂ ਸਾਹਿਬ ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਸੇ ਨੰਬਰ 'ਤੇ ਆਪਣਾ WhatsApp ਚੱਲਦਾ ਹੈ।
ਹਾਂ
ਪਿੰਡ ਆਪਣਾ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ। ਇਹ ਭਾਜੀ ਤਿਹੱਤਰ ਪੰਜ ਬਹੱਤਰ।
ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਠੀਕ ਆ।
ਇਹ ਭਾਈ ਬੰਦੇ ਕਹਿ ਦਿੰਦੇ ਵੀ ਬੁਰਜ ਇੱਕ ਹਰੀਗਾਂ ਲਾਗੇ, ਉਹ ਬੁਰਜ ਨੀ ਗਾ, ਇਹ ਸਰਹਾਲੀ ਕਲਾਂ ਦੇ ਲਾਗੇ, ਸਰਹਾਲੀ ਤੋਂ ਤੇ ਪੱਟੀ ਰੋਡ ਦੇ ਉੱਤੇ ਆਉਂਦੇ ਦੋ ਪਿੰਡ ਆਮੋ ਸਾਹਮਣੇ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤਰਨਤਾਰਨ ਆਪਾਂ ਨੂੰ ਅਠਾਰਾਂ ਵੀਹ ਕਿਲੋਮੀਟਰ ਹੈਗਾ ਤੇ ਮਖੂ ਆਪਾਂ ਨੂੰ ਹਰੀਗੜ੍ਹ ਆ, ਉਹ ਆਪਾਂ ਨੂੰ ਚੌਦਾਂ ਪੰਦਰਾਂ ਕਿਲੋਮੀਟਰ ਪੈ ਜਾਂਦਾ ਜੋ।
ਤਰਨ ਤਾਰਨ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।